ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ mika sunam aala। ਫਿਰ ਤੋਂ ਖੜੇ ਸੀ ਜੀ ਆਪਾਂ ਕਾਲਜ, ਜਿੱਥੇ ਕਿ ਬੱਚੇ ਹਨਾ ਆਪਾਂ ਵੀਡੀਓ ਅਪਡੇਟ ਕੀਤੀ ਸੀ, ਤਾਂ ਬੱਚੇ ਬੜੇ ਇੰਜੋਏ ਕਰ ਰਹੇ ਨੇ ਹੁਣ, ਕਿਉਂਕਿ ਢੋਲੀ ਭਰਾ ਵੀ ਹਨਾ ਆ ਗਿਆ ਆਪਣਾ ਵੀਰ, ਫ੍ਰੀ ਸੇਵਾ ਲਈ ਇੱਥੇ ਪਹੁੰਚਿਆ। ਤਾਂ ਬਾਕੀ ਆਪਾਂ ਫਿਰ ਤੋਂ ਗੱਲਬਾਤ ਕਰਾਂਗੇ ਵੀ ਕਿਵੇਂ ਹਨਾ, ਕਿੰਨੇ ਬੱਚੇ ਆਏ, ਕੀ ਇਹਨਾਂ ਨੇ ਤਿੰਨ ਚਾਰ ਬੈਚ ਚੱਲ ਰਹੇ ਨੇ ਜੀ, ਤਿੰਨ ਚਾਰ ਬੈਚ ਚੱਲ ਰਹੇ ਨੇ। ਤਾਂ ਉਹ ਆਪਾਂ ਪੁੱਛਦੇ ਹਾਂ ਗੱਲਬਾਤ ਵੀ ਕਦੋਂ, ਕਿੰਨੇ ਟਾਈਮ, ਕੀ ਸਮਾਂ ਹੋ ਗਿਆ, ਕਿੰਨੇ ਕੀ ਟਾਈਮ ਟੇਬਲ ਤੇ ਕਰਦੇ ਨੇ ਹਨਾ, ਬੱਚਿਆਂ ਨੂੰ ਸਿਖਾਉਂਦੇ ਨੇ ਭੰਗੜਾ। ਆਓ ਫਿਰ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਜੀ, ਠੀਕ ਠਾਕ ਜੀ?
ਬਹੁਤ ਵਧੀਆ ਜੀ।
ਹੋਰ ਮਿੱਕੇ ਵੀਰੇ, ਠੀਕ ਹੋ ਤੁਸੀਂ?
ਵਧੀਆ ਵਧੀਆ।
ਅੱਜ ਕੋਸਾ ਇੱਧਰ ਆਓ।
ਤੇ ਕਿਵੇਂ ਮਿਲਿਆ ਜੀ ਆਪਣੀ ਵੀਡੀਓ ਦਾ ਰਿਸਪੌਂਸ?
ਬਹੁਤ ਵਧੀਆ ਭਰਵਾਂ ਹੁੰਗਾਰਾ ਮਿਲਿਆ ਜੀ ਤੁਹਾਡੀ ਵੀਡੀਓ ਤੋਂ। ਪਹਿਲਾਂ ਅਸੀਂ ਸਾਡੇ ਕੋਲ ਜਿਹੜੇ ਬੱਚੇ ਸੀ 10 ਤੋਂ 12 13 ਰਹਿੰਦੇ ਸੀ ਜੀ, ਬਟ ਜਦੋਂ ਤੋਂ ਸ਼ਹਿਰ ਵਾਸੀਆਂ ਨੇ ਤੁਹਾਡੀ ਵੀਡੀਓਜ਼ ਦੇਖੀ, ਸਾਡੇ ਕੋਲ ਸੁੱਖ ਨਾਲ ਹਰ ਬੈਚ ਆ ਜਿਹੜਾ 30 ਬੱਚਿਆਂ ਦਾ ਬੈਚ ਲੱਗਦਾ ਰਹਿੰਦਾ ਜੀ।
ਅੱਛਾ ਜੀ,
ਜਿੱਦਾਂ ਅਸੀਂ ਮਾਰਨਿੰਗ 30 30 ਦੇ ਬੈਚ ਲਾਉਂਦੇ ਰਹਿੰਦੇ ਹਾਂ ਜੀ।
ਵੀ ਹੁਣ ਅਲੱਗ-ਅਲੱਗ ਬੈਚ ਬਣਾਤੇ, 30 30 ਲੱਗ, ਜਿਵੇਂ ਇੰਨੇ ਬੱਚੇ ਫੇਰ ਵੀ ਆਉਣਗੇ।
ਜੀ
ਹਾਂਜੀ ਹਾਂਜੀ, ਇਸ ਤਰ੍ਹਾਂ
ਹਾਂਜੀ ਹਾਂਜੀ। ਤੇ ਬਾਕੀ ਭਾਜੀ ਜਿੱਦਾਂ ਹਨਾ ਮਤਲਬ ਅਸੀਂ ਪਹਿਲਾਂ ਜ਼ਿਕਰ ਕੀਤਾ ਸਾਡੇ ਉਸਤਾਦ ਜੀ ਭਾਨਾ ਰਾਮ ਜੀ ਦਾ ਹਨਾ, ਤਾਂ ਅੱਜ ਜਿੱਦਾਂ ਉਹਨਾਂ ਨੇ ਪੂਰੇ ਪੰਜਾਬ ਦੀ ਸੇਵਾ ਕੀਤੀ ਆ, ਤਾਂ ਉੱਦਾਂ ਹੀ ਉਹਨਾਂ ਦੀ ਮਤਲਬ ਰਹਿਨੁਮਾਈ ਦੇ ਹੇਠ ਤੇ ਉਹਨਾਂ ਦੇ ਜਿਹੜੇ ਲੀਹੇ ਨੇ ਉਹਨਾਂ ਉੱਤੇ ਉਹਨਾਂ ਦੇ ਪੋਤਾ ਜੀ ਸਾਡੇ ਉਸਤਾਦ ਜੀ ਗੋਲੀ ਜੀ ਚੱਲਦੇ ਹੋਏ ਇਹ ਵੀ ਸਾਡੇ ਨਾਲ ਜੁੜੇ ਨੇ।
ਹਾਂਜੀ ਹਾਂਜੀ। ਗੋਲੀ। ਹੂੰ,
ਤਾਂ ਇਹਨਾਂ ਨੇ ਇੱਕ ਸਾਨੂੰ ਪ੍ਰੋਮਿਸ ਕੀਤਾ ਕਿ ਜਿੰਨਾ ਟਾਈਮ ਵੀ ਤੁਸੀਂ ਰਿਹਰਸਲ ਕਰਾਓਗੇ, ਇਹਨਾਂ ਬੱਚਿਆਂ ਨੂੰ ਮਤਲਬ ਦੋਗੇ ਕੋਚਿੰਗ, ਉਹਨਾਂ ਟਾਈਮ ਇਹਨਾਂ ਦਾ ਜਿਹੜਾ ਢੋਲ ਆ ਫ੍ਰੀ ਆਫ ਕੋਸਟ ਵੱਜੇਗਾ। ਤੇ ਬਾਈ ਜੀ ਜੇ ਮੈਂ ਗੱਲ ਕਰਾਂ, ਅਸੀਂ ਢੋਲ ਦਾ ਖਰਚਾ ਤਾਂ ਦੇ ਹੀ ਨਹੀਂ ਪਾਵਾਂਗੇ, ਕਿਉਂਕਿ ਜਿਹੜੇ ਬਹੁਤ ਜ਼ਿਆਦਾ ਮਤਲਬ ਇਹਨਾਂ ਦੀ ਡਿਮਾਂਡ ਆ ਪੰਜਾਬ ਦੇ ਵਿੱਚ, ਬਾਹਰ ਵੀ ਫੋਰਨ ਵੀ ਇਹ ਟੂਰ ਲਾ ਚੁੱਕੇ ਨੇ।
ਠੀਕ।
ਜਿੱਦਾਂ ਮੈਂ ਹਨਾ ਤੁਸੀਂ ਜਾਣਦੇ ਹੋ ਮਤਲਬ ਕਾਲਜਾਂ ਦੀ ਇਹਨਾਂ ਦੀਆਂ ਰਿਹਰਸਲਾਂ ਕਰਾਉਂਦੇ ਨੇ, ਯੂਨੀਵਰਸਿਟੀ ਦੀਆਂ ਰਿਹਰਸਲਾਂ ਕਰਾਉਂਦੇ ਨੇ, ਤਾਂ ਅਸੀਂ ਤਾਂ ਇਸ ਯੋਗ ਹੈ ਨਹੀਂ ਕਿ ਅਸੀਂ ਇਹਨਾਂ ਦੀ ਫੀਸ ਦੇ ਪਾਈਏ, ਪਰ ਫਿਰ ਵੀ ਇਹਨਾਂ ਦਾ ਪਿਆਰ ਆ ਸਾਡੇ ਨਾਲ, ਭੰਗੜੇ ਨਾਲ ਤੇ ਮਤਲਬ ਪੰਜਾਬ ਨਾਲ, ਠੀਕ ਹੈ ਨਾ ਜੀ।
ਹਾਂਜੀ ਹਾਂਜੀ।
ਤਾਂ ਅਸੀਂ ਇਹਨਾਂ ਦੇ ਪਿਆਰ ਸਦਕਾ ਸਾਡੇ ਕੋਲ ਆ ਰਹੇ ਨੇ ਤੇ ਫ੍ਰੀ ਸੇਵਾ ਕਰ ਰਹੇ ਨੇ।
ਤੇ ਕਿਵੇਂ ਰਿਹਾ ਫਿਰ ਕਿ ਬੱਚੇ ਹੁਣ ਖੁਸ਼ ਨੇ ਪੂਰੇ?
ਪਿੱਛੇ ਆ ਜਾਓ।
ਬਹੁਤ ਵਧੀਆ ਵੀਰੇ, ਬਹੁਤ ਬਹੁਤ ਵਧਾਈ ਦਿੰਦੇ ਆ ਵੀਰੇ। ਪਹਿਲਾਂ ਤਾਂ ਮਿੱਕੇ ਵੀਰੇ ਤੁਹਾਨੂੰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਹਨਾ, ਤੇ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਥੋੜੇ ਤੋਂ ਬਹੁਤ ਜ਼ਿਆਦਾ ਬੱਚੇ ਹੋ ਗਏ ਜੀ।
ਹੂੰ
ਬਾਕੀ ਜਿਵੇਂ ਸਾਨੂੰ ਵੀਰੇ ਨੇ ਦੱਸਿਆ ਉਸਤਾਦ ਜੀ ਦੀ, ਮਤਲਬ ਇੱਕ ਦਿਨ ਦੇ ਜੀ ਪ੍ਰੈਕਟਿਸ ਕਰਾਉਣ ਦਾ ਹੀ ਇਹ ਐਂ ਲਗਾ ਲਓ ਵੀ 1000 ਤੋਂ 1500 ਰੁਪਇਆ ਨੋਰਮਲ ਲੈਂਦੇ ਨੇ ਜੀ, ਕਿਉਂਕਿ ਇਹ ਫੇਮਸ ਨੇ ਪੂਰੇ ਪੰਜਾਬ ਦੇ ਵਿੱਚ। ਵਧੀਆ ਵਧੀਆ ਅੱਛੇ ਅੱਛੇ ਟੀਮਾਂ ਦੇ ਨਾਲ ਇਹਨਾਂ ਨੇ ਢੋਲ ਪਲੇ ਕੀਤਾ ਤੇ ਫੋਰਨ ਦੇ ਟੂਰ ਵੀ ਬਹੁਤ ਲਗਾ ਚੁੱਕੇ ਨੇ ਜੀ। ਤੇ ਬਾਕੀ ਉਸਤਾਦ ਜੀ ਨੇ ਸਾਨੂੰ ਇਹ ਵੀ ਹੌਸਲਾ ਦਿੱਤਾ ਵੀ ਇਹਨਾਂ ਦੇ ਵਿੱਚੋਂ ਆਪਾਂ ਵਧੀਆ ਅੱਛੇ ਬੱਚੇ ਕੱਢ ਕੇ ਕੁਝ 10 12 ਉਹਨਾਂ ਨੂੰ ਵੀ ਆਪਾਂ ਵਧੀਆ ਸਟੇਜਾਂ ਤੇ ਲੈ ਕੇ ਜਾਵਾਂਗੇ। ਹੋ ਸਕਦਾ ਆਪਾਂ ਆਊਟ ਆਫ ਕੰਟਰੀ ਵੀ ਲੈ ਜਾਈਏ ਜੀ ਕਿਤੇ।
ਤੇ ਬਾਈ ਜੀ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਨਾਮ ਹੈ ਵੀਰੇ ਆਪਣਾ?
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ। ਜਗਤਾਰ ਸਿੰਘ ਗੋਲੀ ਹੈ ਬਾਈ ਜੀ ਮੇਰਾ ਨਾਮ।
ਤੇ ਕਿਵੇਂ ਫਿਰ ਉਰੇ ਸਬੱਬ ਬਣਿਆ ਤੁਹਾਡਾ ਆਉਣ ਦਾ?
ਮੈਂ ਬਾਈ ਜੀ ਤੁਹਾਡੀ ਵੀਡੀਓ ਵੇਖੀ ਜੀ, ਤੇ ਬੈਠੇ ਬੈਠੇ ਨੇ ਮੈਂ ਕਿਹਾ ਯਾਰ ਬੜਾ ਉਪਰਾਲਾ ਚੱਕਿਆ ਬਾਈ ਉਹਨਾਂ ਨੇ।
ਅੱਛਾ ਜੀ, ਅੱਛਾ ਜੀ,
ਤੇ ਮੈਂ ਬਾਈ ਤੁਹਾਨੂੰ ਜਦੀ ਫੋਨ ਲਾਇਆ ਤੁਹਾਡੀ ਵੀਡੀਓ ਦੇਖ ਕੇ। ਮੈਂ ਕਿਹਾ ਬਾਈ ਜੀ ਮੈਂ ਵੀ ਸੇਵਾ ਕਰੂੰਗਾ ਬਾਈ ਜੀ, ਕਲਚਰ ਨਾਲ ਜੁੜਾਂਗੇ, ਭੰਗੜੇ ਨਾਲ ਜੁੜਾਂਗੇ ਬਾਈ ਜੀ, ਹਨਾ। ਤੇ ਮੈਨੂੰ ਵੀ ਮੌਕਾ ਲੱਗਿਆ ਬਾਈ ਬੱਚਿਆਂ ਦੀ ਸੇਵਾ ਕਰਨ ਦਾ ਭੰਗੜੇ ਨਾਲ। ਹਾਂ, ਮੇਰੇ ਦਾਦਾ ਜੀ ਭਾਨਾ ਜੀ, ਉਹਨਾਂ ਆਪਣੇ ਸੁਨਾਮ ਤੋਂ ਬਾਈ ਜੀ ਭੰਗੜਾ ਸ਼ੁਰੂ ਹੋਇਆ ਦੇਖੋ ਹਨਾ ਜੀ।
ਹਾਂਜੀ ਹਾਂਜੀ,
ਤੇ ਸੁਨਾਮ ਦੇ ਵਿੱਚੋਂ ਹੀ ਆਪਣਾ ਆਪਾਂ ਖਤਮ ਨਹੀਂ ਹੋਣ ਦੇਵਾਂਗੇ ਭੰਗੜੇ ਨੂੰ, ਔਰ ਆਪਾਂ ਨਾਲ ਜੋੜ ਕੇ ਰੱਖਾਂਗੇ ਬੱਚੇ।
ਠੀਕ ਹੈ ਜੀ।
ਤੇ ਮੇਰੇ ਦਾਦਾ ਜੀ ਭਾਨਾ ਜੀ ਉਹਨੇ ਸ਼ੁਰੂ ਕਰਿਆ ਸੀਗਾ।
ਤੇ
ਅਸੀਂ ਹੁਣ ਆਉਣ ਵਾਲੀ ਪਨੀਰੀ ਨੂੰ ਬਾਈ ਇਹੀ ਸੇਧ ਦੇਵਾਂਗੇ ਵੀ ਭੰਗੜਾ ਸਿੱਖੋ ਵੱਧ ਤੋਂ ਵੱਧ, ਕਲਚਰ ਨਾਲ ਜੁੜੋ, ਮੋਬਾਈਲਾਂ ਦਾ ਖਹਿੜਾ ਛੱਡੋ, ਨਸ਼ਿਆਂ ਦਾ ਖਹਿੜਾ ਛੱਡੋ ਔਰ ਕਲਚਰ ਵੱਲ ਆਓ ਬਾਈ ਜੀ। ਔਰ ਇਹੀ ਸੁਨੇਹਾ ਦੇ ਪਾਵਾਂਗੇ ਬਾਈ ਅਸੀਂ ਤਾਂ।
ਜਿੱਦਾਂ ਹੁਣ ਨਾ ਮਤਲਬ ਸਾਡੇ ਜਿਹੜੇ ਕਲਚਰ ਨੂੰ ਦੱਬ ਕੇ ਇੱਕ ਵੈਸਟਰਨ ਕਲਚਰ ਨੇ ਜਿਹੜੀ ਥਾਂ ਲੈ ਲਈ ਹੈ ਨਾ ਜੀ, ਤਾਂ ਮਤਲਬ ਅਸੀਂ ਸੋਚਦੇ ਹਾਂ ਕਿ ਅਸੀਂ ਵੈਸਟਰਨ ਕਲਚਰ ਨੂੰ ਖਤਮ ਕਰਕੇ ਸਾਡਾ ਜਿਹੜਾ ਲੋਕ ਨਾਚ ਆ ਭੰਗੜਾ, ਉਹਨੂੰ ਦੁਬਾਰਾ ਜਿਉਂਦਾ ਰੱਖੀਏ ਅਤੇ ਮਤਲਬ ਜਿੰਨਾ ਟਾਈਮ ਹੈ ਨਾ ਜ਼ਿੰਦਗੀ ਰਹੂਗੀ ਤਾਂ ਜਿਉਂਦਾ ਹੀ ਰਹੇਗਾ ਜੀ।
ਤੇ ਲਓ ਜੀ ਦੋਸਤੋ ਹਨਾ, ਬੜਾ ਤੁਸੀਂ ਵੀਡੀਓ ਸ਼ੇਅਰ ਕਰਕੇ ਬੜਾ ਪਿਆਰ ਦਿੱਤਾ, ਤਾਂ ਜੋ ਇੱਥੇ ਹੁਣ ਇੰਨੇ ਕੁ ਬੱਚੇ ਹੋ ਗਏ, ਇਹਨਾਂ ਦੇ ਹੁਣ ਗਰੁੱਪ ਬਣੇ ਹੋਏ ਨੇ ਵੀ ਅਲੱਗ-ਅਲੱਗ ਟਾਈਮ 'ਤੇ ਇਹਨਾਂ ਨੂੰ ਭੰਗੜਾ ਸਿਖਾਇਆ ਜਾਂਦਾ। ਤੇ ਟਾਈਮ ਟੇਬਲ ਵੈਸੇ ਦੁਬਾਰਾ ਤੋਂ ਦੱਸ ਦਿਓ, ਕਈ ਵਾਰ ਫੇਰ ਆਉਣਾ ਪੈਂਦਾ।
ਟਾਈਮ ਟੇਬਲ ਮਿੱਕੇ ਵੀਰੇ ਸ਼ਾਮ ਨੂੰ ਅਸੀਂ 4 ਵਜੇ ਇੱਥੇ ਆ ਜਾਂਦੇ ਹਾਂ ਜੀ।
ਠੀਕ ਹੈ,
4 ਤੋਂ 6 ਵਜੇ ਤੱਕ, 6:30 ਵਜੇ ਤੱਕ ਅਸੀਂ ਨੋਰਮਲ ਕਲਾਸ ਲਗਾਉਂਦੇ ਹਾਂ।
ਠੀਕ ਹੈ
ਬਾਕੀ ਜਿਵੇਂ ਜਿਵੇਂ ਸਾਡੇ ਕੋਲ ਬੱਚੇ ਵੱਧ ਰਹੇ ਨੇ, ਅਸੀਂ ਸੋਚ ਰਹੇ ਹਾਂ ਵੀ ਅਸੀਂ ਇੱਕ ਬੈਚ ਦਿਨ ਦੇ ਵਿੱਚ ਵੀ ਤਿਆਰ ਕਰੀਏ, ਜਿਵੇਂ ਸਵੇਰੇ 6 ਵਜੇ ਤੋਂ 7 ਵਜੇ, ਉਹ ਅਸੀਂ ਹੌਲੀ ਹੌਲੀ ਬੱਚਿਆਂ ਦੇ ਪੇਰੈਂਟਸ ਨੂੰ ਦੱਸ ਦਾਂਗੇ ਜਿਹੜਾ ਵੀ ਟਾਈਮ ਰੱਖਾਂਗੇ ਜੀ ਅਗਲੇ ਬੈਚ ਦਾ।
ਵੀ ਇੱਕ ਵਾਰ। ਤੇ ਤੁਸੀਂ ਦੇਖ ਸਕਦੇ ਹੋ ਹਨਾ, ਬਹੁਤ ਪਿਆਰ ਮਿਲਿਆ, ਉਸ ਕਾਰਨ ਬੱਚੇ ਵੀ ਬਹੁਤ ਆ ਰਹੇ ਨੇ। ਤੇ ਬਈ ਜਿੰਨਾ ਤੱਕ ਪਹਿਲਾਂ ਵਾਲੀ ਵੀਡੀਓ ਨਹੀਂ ਪਹੁੰਚੀ ਸੀ ਤਾਂ ਇਸ ਵੀਡੀਓ ਨੂੰ ਦੇਖ ਕੇ ਹਨਾ, ਹੋਰ ਜੇ ਕਿਸੇ ਨੇ ਆਉਣਾ ਚਾਹੁੰਦਾ ਹੈ, ਕੋਈ ਭੰਗੜਾ ਬੱਚਾ ਸਿੱਖਣਾ ਚਾਹੁੰਦਾ ਤਾਂ ਇਹਨਾਂ ਕੋਲੇ ਹਨਾ ਪਹੁੰਚ ਸਕਦਾ। ਬਾਕੀ ਇਹਨਾਂ ਦੇ ਨੰਬਰ ਵਗੈਰਾ ਨੀਚੇ ਚੱਲ ਰਹੇ ਨੇ।
ਬਾਈ ਜੀ ਇਹਨਾਂ ਨੂੰ ਨਾ ਮੈਂ ਕੁਛ ਬੋਲ ਵੀ ਦੱਸਿਆ ਵੀ ਤਾਲ ਨਾਲ ਕਿੱਦਾਂ ਬੋਲਣਾ, ਕਿੱਦਾਂ ਭਰਨਾ ਭੰਗੜਾ।
ਅੱਛਾ ਜੀ,
ਹਾਂਜੀ, ਮੈਂ ਤੁਹਾਨੂੰ ਥੋੜ੍ਹਾ ਵਿਖਾਨਾ ਜੀ।
ਬੱਚਿਓ, ਆ ਰਿਹਾ ਨਜ਼ਾਰਾ ਪੂਰਾ? ਵਧੀਆ। ਤੇ ਲਓ ਜੀ, ਬੱਚੇ ਪੂਰੇ ਖੁਸ਼ ਨੇ ਤੇ thank you, ਧੰਨਵਾਦ। ਵੀਡੀਓ ਕਰ ਦਿਓ ਸ਼ੇਅਰ। ਤੁਹਾਡਾ ਆਪਣਾ mika sunam aala।